ਹਾਂਜੀ ਸਤਿ ਸ਼੍ਰੀ ਅਕਾਲ ਜੀ ਤanzानिया ਦੇ ਵਲੌਗ ਨੰਬਰ 6 ਦੇ ਵਿੱਚ ਤੁਹਾਡਾ ਸਵਾਗਤ ਹੈ ਆਪਾਂ ਨਿਕਲ ਗਿਆ ਤanzानिया ਦੇ ਪਿੰਡਾਂ ਵੱਲ ਨੂੰ ਬੱਸ ਲੈ ਕੇ ਅਰੂਸ਼ਾ ਤੋਂ ਲੋਕਲ ਬੱਸ ਫੜ ਕੇ ਚੱਲਿਆ ਕਰਾਟੂ ਵੱਲ ਨੂੰ ਕਰਾਟੂ ਇੱਥੋਂ ਹੈਗਾ ਤਕਰੀਬਨ 3 ਘੰਟੇ ਦਾ ਰਾ ਕਰਾਟੂ ਨੂੰ ਸਫਾਰੀ ਕੈਪੀਟਲ ਆਫ ਤanzानिया ਵੀ ਕਿਹਾ ਜਾਂਦਾ ਕਿਉਂਕਿ ਇੰਗੋਰੋਗੋਰੋ ਤੇ ਸੇਰਨਗੇਟੀ ਨੈਸ਼ਨਲ ਪਾਰਕ ਦੇ ਜਮਾਂ ਹੀ ਮੂਰੇ ਇਹ ਪਿੰਡ ਪੈਂਦਾ ਤੇ ਜਿਹੜੇ ਵੀ ਟੂਰਿਸਟ ਆਉਂਦੇ ਆ ਇਹਨਾਂ ਨੈਸ਼ਨਲ ਪਾਰਕਸ ਨੂੰ ਦੇਖਣ ਲਈ ਉਹ ਪਹਿਲਾਂ ਆ ਕੇ ਕਰਾਟੂ ਦੇ ਵਿੱਚ ਰਹਿੰਦੇ ਐ ਇਸ ਇਹਦੇ तकरीबन ਸਾਰੇ ਲੋਕ ਹੀ ਖੇਤੀ ਕਰਦੇ ਮਿਹਨਤ ਮਜ਼ਦੂਰੀ ਵਾਲੇ ਬੜੇ ਇਮਾਨਦਾਰ ਲੋਕ ਨੇ ਆਪਾਂ ਕਰਾਟੂ ਤਾਂ ਜਾ ਰਹੇ ਹਾਂ ਕਿਉਂਕਿ ਅਸੀਂ ਚੱਲੇ ਹਾਂ ਜੀ ਹਡਜ਼ਾਬੇ ਟ్రਾਈਬ ਨੂੰ ਮਿਲਣ ਦੇ ਲਈ ਜਿਹੜੇ ਕੀ ਆਦੀਵਾਸੀ ਲੋਕ ਆ ਅੱਜ ਵੀ ਉਹ ਸ਼ਿਕਾਰ ਕਰਕੇ ਆਪਦਾ ਢਿੱਡ ਭਰਦੇ ਆ ਟਾਬੇ ਟ్రਾਈਬ ਦੁਨੀਆ ਦੀ ਅਖੀਰਲੀ ਇਹੋ ਜੀ ਟ్రਾਈਬ ਆ ਜਿਹੜੀ ਕਿ ਤੀਰ ਕਮਾਨਾਂ ਦੇ ਨਾਲ ਅੱਜ ਵੀ ਸ਼ਿਕਾਰ ਕਰਦੀ ਆ ਤੇ ਸਾਰ ਨਾਲੋਂ ਵੱਡੀ ਤੇ ਖਾਸ ਚੀਜ਼ ਇਹਨਾਂ ਦੀ ਇਹ ਅੱਜ ਵੀ ਕਲਿੱਕ ਲੈਂਗੁਏਜ ਯੂਜ਼ ਕਰਦੇ ਆ ਬੋਲਣ ਵਾਸਤੇ ਜਿਵੇਂ ਕਿ ਉਹ ਉਹ ਕਰਕੇ ਇਹ ਬੋਲਦੇ ਆ ਆਜੋ ਫਿਰ ਤੁਹਾਨੂੰ ਲੈ ਕੇ ਚਲਦੇ ਆ ਕਰਾਟੂ ਤੇ ਕਰੋਨੇ ਲੋਕਲ ਬਸ ਦਾ ਸਫਰ ਤੇ ਮਿਲਦੇ ਆ ਵੀਡੀਓ ਦੇ ਵਿੱਚ ਵੀਡੀਓ ਨੂੰ ਕਮੈਂਟ ਕਰਦੇ ਹੋ ਲਾਈਕ ਕਰਦੇ ਹੋ ਤੇ ਜੀ ਕਰਦਾ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦੋ ਮਿਲਦੇ ਆ ਵੀਡੀਓ ਦੇ ਵਿੱਚ ਸ੍ਰੀਕਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਲਦੇ ਆ ਸੀ ਯੂ ਉਹ ਖੜਾ ਆਪਣਾ ਬੰਦਾ ਉਹਦੇ ਕੋਲ ਖੱਲੇ ਆ ਮੈਂ ਤੇ ਰਿਸਕ ਹੀ ਆ ਬਰੋ ਹੁਣ ਮੈਨੂੰ ਬਹਾਂ ਪਤਾ ਨਹੀਂ ਉਹਦਾ ਬਾਕੀ ਪੈਸੇ ਹੋਏ ਮੈਂ ਆ ਵੇਖ ਇਹਨਾਂ ਨੇ ਫੜਾਤੇ ਇੱਧਰ ਵੀ ਇੱਧਰ ਫੜਾਤਾ ਪਾਸਪੋਰਟ ਵੀ ਇੱਧਰ ਫੜਾਤਾ ਰਿਸਕ ਲੈਣ ਚੱਲੇ ਆ ਸੋ ਹੀ'ਸ ਮਾਈ ਗਾਈਡ ਹੀ'ਸ ਲਾਈਕ ਮੀਸ ਵੀ ਆਰ ਸੇਮ ਓਕੇ Bus is almost full, and he charged me seven thousand shillings. One hundred kilometer ride. Right. So we're ready to go. The sufferer, sada, is walking a lot. We are going to the mountain. How far is Your uh, belly, you know? 30 minutes? No, 20 minutes. 20 minutes. Then we get the food. I'm yes, hungry. I'm yes. um, hungry. Uh, I am i want to eat boiled fish and maybe a little bit rice. A little bit rice and fish. Jumbo is sleeping. Okay. Jumbo sleeping. <laughs> take the nap before mom sleeping right yeah. <laughs> or take uh, maybe one hour nap yeah. so finally after three hour of bus ride we reached to Karatu. Karatu. Kaka Jambo. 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 Now it's my village too. So this is Karato. And this is a liquor store right there. Liquor the store. Lombo. Kebab. باب از میکنگ کباب باب نیا مچوما مچوما کی سیلنگ ریڈیز منمنٹ اوکے تو اها اپنے شہر دا کارواش آ گیا وینکوور کارواش سروس ویری نائس Wow! Very good power, bro! <coughs> Having food here. Food lover. Great. Hello, police. Hello, how are you? <laughs> I'm good, how are you? I'm good. <laughs> She's your daughter? Of course. ਪੋਣੀ ਉਕਾ ਅੱਜ ਬਲੀ ਇਹ ਆ ਗਿਆ ਜੀ ਆਪਣਾ ਡਿਨਰ ਅੱਜ ਦਾ ਬੋਇਲਡ ਫਿਸ਼ ਪੂਰੀ ਬਣੀ ਤਣੀ ਰਾਈਸ ਤੇ ਆ ਥੋੜੀਆਂ ਵੈਜੀਸ ਆ ਹੈਗਾ ਸੂਪ ਆ ਖਾਣੇ ਆ ਪਤਾ ਨਹੀਂ ਖਾਂਦਾ ਜਾਣਾ ਕਿ ਨਹੀਂ ਖਾਂਦਾ ਜਾਣਾ ਪੱਟਰਾਇ ਤਾਂ ਕਰਦੇ ਆ ਖਾਣ ਦਾ ਤੋਂ ਪੈੱਟ ਤੇ ਸ਼ਾਮਾਂ ਪੈ ਗਈਆਂ ਤੇ ਆ ਜਸਟ ਹੈਡ ਅ ਫ੍ਰੈਸ਼ ਰਾਈਸ ਕਾਦਾ ਪੀਤਾ ਹੋਣੇ ਹਨੇਰਾ ਹੋ ਗਿਆ ਤੇ ਮੈਂ ਰੂਮ ਚ ਚੱਲ ਜਾਣਾ ਥੋੜੇ ਚੱਲਣਾ ਰੂਮ ਚ ਜਾ ਕੇ ਥੋੜੀ ਬਹੁਤੀ ਗੱਲ ਕਰਦਾ ਥਾ ਟਰੈਵਲ ਨੂੰ ਦੱਸਦਾ ਕੱਲ ਨੂੰ ਕਿੱਥੇ ਖਾਣਾ ਸੋ ਕੱਲ ਦੀ ਵੀਡੀਓ ਲਈ ਤਿਆਰ ਹੋ ਜਾਓ ਕੱਲ ਨੂੰ ਬਹੁਤ ਬਹੁਤ ਸਰੇ ਦਾ ਕੰਮ ਹੋਣਾ ਲਾ ਟੁਮਾਰੋ ਇਜ਼ ਅ ਐਡਵੈਂਚਰ ਡੇ ਫੋਰ ਯੂ ਗਾਈਜ਼